ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਆਪ ਆ- ਦੇ ਸੀਨੀਅਰ ਆਗੂਆਂ ਦਾ ਕਹਿਣਾ ਕਿ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਦੇ ਯਤਨਾਂ ਸਦਕਾ ਜਿਹੜੀਆਂ ਸੁਪਰ ਸੈਕਸ਼ਨ ਵੱਡੀਆਂ ਮਸ਼ੀਨਾਂ ਸੀਵਰੇਜ ਦੀ ਗਾਰ, ਪਾਈਪਾਂ ਸਾਫ਼ ਕਰਨ ਵਾਸਤੇ ਮੰਗਵਾਈਆਂ ਗਈਆਂ ਹਨ,
ਕਹਿੰਦੇ ਕਮੇਟੀ ਵਾਲੇ ਕਰਾ ਰਹੇ ਨੇ, ਕੋਈ ਹੱਲ ਨਹੀਂ ਹੋ ਰਿਹਾ ਆਪਣੀ ਗਲੀ ਦਾ। ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ।
ਲੱਗਦਾ ਕੋਈ ਹੱਲ ਹੋਣਾ ਇੱਥੇ। ਚਾਰ ਮਹੀਨੇ ਉਹੀ ਕੰਮ ਹੋ ਜਾਂਦਾ। ਸੀਵਰੇਜ ਹੈਗੇ ਛੋਟੇ, ਪਾਈਪ ਹੈਗੇ ਛੋਟੇ, ਲਾਈਨ
ਧਿਆਨ ਚ ਆਇਆ, ਮੰਤਰੀ ਸਾਹਿਬ ਨੇ ਆਪ ਐਫਰਟ ਕਰਕੇ ਮਸ਼ੀਨਾਂ ਭੇਜੀਆਂ ਨੇ ਤਾਂ ਕਿ ਇਸ ਵਾਰਡ ਦੇ ਜਿਹੜੀ ਪਬਲਿਕ ਆ, ਉਸ ਨੂੰ ਸਹੂਲਤ ਮਿਲ ਸਕੇ ਸੀਵਰੇਜ
ਦੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹਨਾਂ ਵਾਰਡਾਂ ਦੇ ਵਿੱਚ ਇੰਨੀ ਦਿੱਕਤ ਆਈ ਆ, ਲੋਕ ਲੰਘਣ ਨੂੰ ਮਜਬੂਰ ਨੇ, ਬਿਮਾਰੀ
ਸਾਹਿਬ ਨੇ ਦੋ ਸਾਲ ਪਹਿਲਾਂ ਉਪਰਾਲਾ ਕਰਕੇ ਉਰੋਂ ਸਿਲਟ ਕਢਾਈ ਸੀਗੀ, ਕਿਉਂਕਿ ਇਹ ਸਰੀ- ਅ, ਜਿਹੜਾ ਸੀਵਰ ਆ, ਇਹ ਕਾਂਗਰਸ ਸਰਕਾਰ ਵੇਲੇ ਦਾ ਪਿਆ ਹੋਇਆ, ਉਹ ਉਸ ਕੋਈ ਪ੍ਰੋਪਰ ਸੀਵਰ ਨਹੀਂ ਪਿਆ
ਪ੍ਰਧਾਨ ਨੇ ਆਪਣੀਆਂ ਪਾਵਰਾਂ ਵਰਤ ਕੇ ਧਾਰਾ ਅ, ਪੈਂਤੀ ਦੇ ਅ, ਅਧੀਨ ਇਹ ਕੰਮ ਕਰਾਉਣ ਵਾਸਤੇ ਅੱਜ ਮਸ਼ੀਨਾਂ ਭੇਜੀਆਂ ਨੇ। ਉੱਥੇ ਵੀ ਅ, ਰਾਜਨੀਤੀ ਹੋ ਰਹੀ ਹੈ। ਅੱਜ ਕਹਿ ਰਹੇ ਨੇ ਕਿ ਅਸੀਂ
हमने किराए पे एस्टीमेट किराए पे मशीन मंगवाने के लिए एस्टीमेट तैयार किया ताकि पब्लिक की प्रॉब्लम सॉर्ट आउट हो
Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਨਗਰ ਕੌਂਸਲ ਦੇ ਅਧਿਕਾਰੀਆਂ ਅਤੇ ਆਪ ਆ- ਦੇ ਸੀਨੀਅਰ ਆਗੂਆਂ ਦਾ ਕਹਿਣਾ ਕਿ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਦੇ ਯਤਨਾਂ ਸਦਕਾ ਜਿਹੜੀਆਂ ਸੁਪਰ ਸੈਕਸ਼ਨ ਵੱਡੀਆਂ ਮਸ਼ੀਨਾਂ ਸੀਵਰੇਜ ਦੀ ਗਾਰ, ਪਾਈਪਾਂ ਸਾਫ਼ ਕਰਨ ਵਾਸਤੇ ਮੰਗਵਾਈਆਂ ਗਈਆਂ ਹਨ, ਉਹਨਾਂ ਨਾਲ ਵਾਰਡ ਨੰਬਰ ਬਾਰਾਂ, ਤੇਰਾਂ ਅਤੇ ਚੌਦਾਂ ਨੰਬਰ ਵਾਰਡਾਂ ਦੀਆਂ ਗਲੀਆਂ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜਾ ਗੰਦਾ ਪਾਣੀ ਗਲੀਆਂ 'ਚ ਖੜਾ ਰਹਿੰਦਾ ਸੀ, ਉਸ ਦਾ ਪੱਕੇ ਹੱਲ ਹੋਵੇਗਾ ਅਤੇ ਇਹਨਾਂ ਵਾਰਡਾਂ ਦੇ ਵਾਸੀਆਂ ਨੂੰ ਰਾਹਤ ਮਿਲੇਗੀ।
ਇਸ ਲਈ ਸਾਰੇ ਮੰਤਰੀ ਆਏ ਹੋਏ ਨੇ ਇਕੱਠੇ ਹੋਣ ਨੂੰ, ਕੋਈ ਹੱਲ ਨਹੀਂ ਹੋ ਰਿਹਾ। ਉਹ ਕਹਿੰਦੇ ਉਹ ਕਰਾ ਰਹੇ ਨੇ, ਕਹਿੰਦੇ ਕਮੇਟੀ ਵਾਲੇ ਕਰਾ ਰਹੇ ਨੇ, ਕੋਈ ਹੱਲ ਨਹੀਂ ਹੋ ਰਿਹਾ ਆਪਣੀ ਗਲੀ ਦਾ। ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ, ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ। ਸਾਰੇ ਐਮਸੀ ਸਾਰੀਆਂ ਆਪਣੀਆਂ ਜੇਬਾਂ ਇਕੱਠੀਆਂ ਕਰ ਰਹੇ ਨੇ ਗਲੀ ਦਾ।
ਕੋਈ ਮਸ਼ੀਨਾਂ ਕਹਿ ਰਹੇ ਨੇ ਆਈਆਂ ਨੇ?
ਉਹ ਕੋਈ ਮਸ਼ੀਨ ਮਸ਼ੂਨ ਨਹੀਂ ਆ ਰਹੀ ਜੀ। ਹਾਜੀ ਆਹ ਦੇਖੋ, ਆਹ ਦੇਖੋ, ਸਾਰਿਆਂ ਦਾ ਹੱਲ ਬੁਰਾ ਹਾਲ ਹੋਇਆ ਪਿਆ ਵਾ ਗਲੀਆਂ ਦਾ ਹੱਲ ਕੀ ਹੱਲ ਹੈ ਕੋਈ? ਬੱਚੇ, ਨਿੱਕੇ ਨਿੱਕੇ ਬੱਚਿਆਂ ਦਾ ਹਾਲ ਦੇਖ ਲਓ, ਸਾਰਿਆਂ ਦੇ ਪੈਰ ਸਾਰੇ ਕਿਹੜਾ ਲੰਘਦਾ ਦੇਖੋ, ਆਹ ਦੇਖੋ, ਬੁਰਾ ਹਾਲ ਹੈ, ਗੰਦਗੀ ਸਾਰੇ ਮਹੱਲੇ 'ਚ।
ਤਾਂ ਡਿਜੀਟਲ ਪੋਰਟਲ ਤੇ ਪਈਆਂ ਹੁੰਦੀਆਂ ਕੰਪਲੇਂਟਾਂ ਦੀ ਝੂਠੀਆਂ ਰਿਪੋਰਟਾਂ ਕਰ ਦਿੰਦੀ ਹੈ ਕਮੇਟੀ ਵੀ ਅਸੀਂ ਸਫਾਈ ਕਰਾ ਰਹੇ ਹਾਂ। ਮੇਰੇ ਕੋਲ ਉਹ ਪੀਡੀਐਫ ਪਈਆਂ ਨੇ।
ਹੁਣ ਕੀ ਲੱਗਦਾ, ਕੋਈ ਹੱਲ ਹੋਊਗਾ ਜੇ ਇਸ ਤਰ੍ਹਾਂ?
ਮੈਨੂੰ ਤਾਂ ਨਹੀਂ ਲੱਗਦਾ ਕੋਈ ਹੱਲ ਹੋਣਾ ਇੱਥੇ।
ਕਿਉਂ ਕਿਉਂ ਨਹੀਂ ਲੱਗ ਰਿਹਾ ਇਸ ਤਰ੍ਹਾਂ ਜੀ?
ਚਾਰ ਮਹੀਨੇ ਉਹੀ ਕੰਮ ਹੋ ਜਾਂਦਾ। ਸੀਵਰੇਜ ਹੈਗੇ ਛੋਟੇ, ਪਾਈਪ ਹੈਗੇ ਛੋਟੇ, ਲਾਈਨ ਹੈਗੀ ਨੀਵੀਂ ਹੈ ਸਾਡੀ ਏਰੀਆ ਸਾਰਾ। ਉਧਰਲਾ ਫਲੋ ਜਦੋਂ ਮਸ਼ੀਨਾਂ ਮੇਨ ਖਰਾਬ ਹੋ ਜਾਂਦੀ, ਡਿਸਪੋਜ਼ਲ ਖਰਾਬ ਹੁੰਦੇ ਨੇ, ਸਾਰਾ ਫਲੋ ਇੱਧਰ ਹੋ ਜਾਂਦਾ, ਓਵਰਫਲੋ।
ਇਹ ਜੀ ਸਮੱਸਿਆ ਇੱਥੇ ਲੰਬੇ ਸਮੇਂ ਤੋਂ ਚੱਲਦੀ ਹੈ ਜੀ। ਪਹਿਲਾਂ ਵੀ ਮੰਤਰੀ ਸਾਹਿਬ ਨੇ ਦੋ ਸਾਲ ਪਹਿਲਾਂ ਉਪਰਾਲਾ ਕਰਕੇ ਉਰੋਂ ਸਿਲਟ ਕਢਾਈ ਸੀਗੀ, ਕਿਉਂਕਿ ਇਹ ਸਰੀਪ ਜਿਹੜਾ ਸੀਵਰ ਆ, ਇਹ ਕਾਂਗਰਸ ਸਰਕਾਰ ਵੇਲੇ ਦਾ ਪਿਆ ਹੋਇਆ, ਉਹ ਉਸ ਕੋਈ ਪ੍ਰੋਪਰ ਸੀਵਰ ਨਹੀਂ ਪਿਆ ਹੋਇਆ, ਇਹ ਸਿਲਟ ਜਮ੍ਹਾਂ ਹੋ ਜਾਂਦੀ ਆ। ਹੁਣ ਵੀ ਅਸੀਂ ਇਸ ਸਿਲਟ ਨੂੰ ਕਢਾਉਣ ਵਾਸਤੇ ਮਿਊਨਿਸਪੈਲਿਟੀ ਦੇ ਵਿੱਚ ਕਾਫੀ ਦੇਰ ਦੀ ਜਦੋਜਹਿਦ ਚੱਲਦੀ ਸੀ ਤੇ ਪ੍ਰਧਾਨ ਕੋਈ ਰਾਹ ਨਹੀਂ ਦੇ ਰਿਹਾ ਜੀ। ਹੁਣ ਵੀ ਪੈਂਤੀ ਦੀ ਫਾਈਲ ਇੱਕ ਤਿਆਰ ਕਰੀ ਸੀਗੀ, ਅਫਸਰ ਕਹਿੰਦੇ ਵੀ ਪ੍ਰਧਾਨ ਸਾਈਨ ਨਹੀਂ ਕਰ ਰਿਹਾ। ਤੇ ਹੁਣ ਪੰਜਾਬ ਸਰਕਾਰ ਦੇ ਉਪਰਾਲੇ ਨਾਲ, ਮੰਤਰੀ ਸਾਹਿਬ ਨੇ ਤਰਨਪ੍ਰੀਤ ਸਿੰਘ ਸੋਹਣ ਜੀ ਦੇ ਉਪਰਾਲੇ ਸਦਕਾ ਡੀਸੀ ਸਾਹਿਬ ਨੂੰ ਕਹਿ ਕੇ, ਹੋਰ ਅਫਸਰਾਂ ਨੂੰ ਕਹਿ ਕੇ ਇਹ ਅੱਜ ਲੁਧਿਆਣੇ ਤੋਂ ਮਿਊਨਿਸਪਲ ਕੌਂਸਲ ਕਾਰਪੋਰੇਸ਼ਨ ਤੋਂ ਮੰਗਾਈ ਆ ਤੇ ਤਾਂ ਇਹਦੀ ਅੱਜ ਸਫਾਈ ਸ਼ੁਰੂ ਹੋਈ ਆ। ਹੁਣ ਹੋ ਸਕਦਾ ਪ੍ਰੋਪਰ ਜਿਹੜਾ ਇਹਨਾਂ ਦਾ ਪਾਣੀ ਦਾ, ਵਾਟਰ ਦਾ ਸਪਲਾਈ ਦਾ ਕੰਮ ਚੱਲ।
ਇਹ ਮਸ਼ੀਨਾਂ ਆਈਆਂ ਨੇ ਕਿ ਕਿਹੜਾ ਕੀ ਹੱਲ, ਕਿ ਕਿਹੜਾ ਕਿਹੜਾ ਹੱਲ ਹੋਊਗਾ ਜੀ ਇਹਨਾਂ ਦਾ?
ਇਹਦੇ ਨਾਲ ਇੱਕ ਤਾਂ ਜੀ ਇਹਨਾਂ ਦੀ ਪਾਈਪਾਂ ਦੀ ਪੂਰੀ ਚੰਗੀ ਤਰ੍ਹਾਂ ਸਫਾਈ ਹੋ ਜਾਊਗੀ, ਜਿਵੇਂ ਨਵੇਂ ਪਾਈਪ ਪਾਏ ਹੁੰਦੇ ਨੇ ਉਹ ਹਿਸਾਬ ਨਾਲ ਇਹ ਕਰ ਦੇਣਗੀਆਂ।
ਅੱਛਾ। ਹੂੰ।
ਪੂਰੇ ਪ੍ਰੈਸ਼ਰ ਨਾਲ ਇਹ ਸੱਕ ਕਰਦੀਆਂ ਨੇ ਮਸ਼ੀਨਾਂ ਅੰਦਰੋਂ, ਜਿੰਨੀ ਵੀ ਅੰਦਰ ਗਾਦ ਆ ਉਹਨੂੰ ਖਿੱਚ ਕੇ ਪਾਣੀ ਨਾਲ ਧੋ ਦਿੰਦੀ ਹੈ ਜੀ।
ਅੱਛਾ, ਇਹਨਾਂ ਕਿਹੜੇ ਕਿਹੜੇ ਵਾਰਡਾਂ ਨੂੰ ਫਾਇਦਾ ਹੋਊਗਾ ਜੀ?
ਇਹਦੇ ਨਾਲ ਬਾਰਾਂ, ਤੇਰਾਂ ਤੇ ਚੌਦਾਂ ਤਿੰਨ ਵਾਰਡਾਂ ਨੂੰ ਫਾਇਦਾ ਹੋਊ।
ਫਾਇਦਾ ਹੋਊਗਾ ਜਿਹੜਾ ਸਾਈਡਾਂ ਤੇ ਗ- ਗਲੀਆਂ 'ਚ ਪਾਣੀ ਖੜਾ ਰਹਿੰਦਾ, ਗੰਦਗੀ ਖੜੀ ਰਹਿੰਦੀ।
ਹਾਂ ਹਾਂ, ਉਹ ਨਿਕਲ ਉਹ ਨਿਕਲ ਜੂਗਾ ਜੀ ਇਹਦਾ, ਉਹ ਨਿਕਲ ਜੂਗਾ ਜੀ ਇਹਦੇ ਨਾਲ।
ਹਾਂਜੀ।
ਮਸ਼ੀਨਾਂ ਆਈਆਂ ਨੇ ਜੀ ਵਾਰਡ ਦੇ ਵਿੱਚ, ਬਹੁਤ ਦੇਰ ਦੀ ਦਿੱਕਤ ਆਈ ਵੀ ਸੀ ਸੀਵਰੇਜ ਦੀ ਪ੍ਰੋਬਲਮ ਸੀ। ਇੱਥੇ ਜਿਹੜੇ ਕਾਉਂਸਲਰ ਨੇ ਉਹ ਵੀ ਮੀਟਿੰਗ ਬੋਲਦੇ ਸੀ ਕਿ ਸਾਡੇ ਸੀਵਰੇਜ ਦੀ ਸਫਾਈ ਨਹੀਂ ਹੁੰਦੀ ਪ੍ਰੋਪਰ। ਹੁਣ ਇਹਨਾਂ ਨੇ ਸੀਵਰੇਜ ਦਾ ਐਸਟੀਮੇਟ ਬਣਾਇਆ ਸੀ ਸਟਾਫ ਨੇ, ਉਹ ਪਤਾ ਨਹੀਂ ਕੀ ਕਾਰਨ ਹੈ ਦੇਰੀ ਦੇਰੀ ਹੋਈ ਆ ਉਹ 'ਚ। ਉਹ ਹੋ ਸਕਦਾ ਸੀ ਵੀ ਮੰਤਰੀ ਸਾਹਿਬ ਦੇ ਧਿਆਨ 'ਚ ਆਇਆ, ਮੰਤਰੀ ਸਾਹਿਬ ਨੇ ਆਪ ਐਫਰਟ ਕਰਕੇ ਮਸ਼ੀਨਾਂ ਭੇਜੀਆਂ ਨੇ ਤਾਂ ਕਿ ਇਸ ਵਾਰਡ ਦੇ ਜਿਹੜੀ ਪਬਲਿਕ ਆ ਉਸ ਨੂੰ ਸਹੂਲਤ ਮਿਲ ਸਕੇ, ਸੀਵਰੇਜ ਦੀ ਜਿਹੜੀ ਬਲੌਕੇਜ ਆ ਉਹਦਾ ਹੱਲ ਹੋ ਸਕੇ। ਧੰਨਵਾਦ।
ਪਹਿਲਾਂ ਤਾਂ ਅਸੀਂ ਬਹੁਤ ਤੁਹਾਡੇ ਧੰਨਵਾਦੀ ਹਾਂ ਜਿਹੜੇ ਤੁਸੀਂ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਨੇ ਲੋਕਾਂ ਤੱਕ ਪਹੁੰਚਾਉਂਦੇ ਹੋ ਔਰ ਲੋਕਾਂ ਦੀ ਜਿਹੜੀਆਂ ਮੰਗਾਂ ਨੇ ਸਰਕਾਰ ਤੱਕ ਪਹੁੰਚਾਉਂਦੇ ਹੋ। ਤੁਹਾਡੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹਨਾਂ ਵਾਰਡਾਂ ਦੇ ਵਿੱਚ ਇੰਨੀ ਦਿੱਕਤ ਆਈ ਆ, ਲੋਕ ਲੰਘਣ ਨੂੰ ਮਜਬੂਰ ਨੇ, ਬਿਮਾਰੀਆਂ ਪਹਿਲਾਂ ਫੈਲੀਆਂ ਹੋਈਆਂ ਨੇ, ਬਿਮਾਰੀਆਂ ਦੇ ਕਾਰਨ ਲੋਕਾਂ ਦੇ ਪੈਰ ਖਰਾਬ ਹੋ ਗਏ, ਬਹੁਤ ਦਿੱਕਤ ਆਈ ਇੱਧਰ। ਇਹ ਬਹੁਤ ਕਾਫੀ ਸਮੇਂ ਤੋਂ ਇਹ ਦਿੱਕਤ ਸੀਗੀ ਪਾਣੀ ਵਾਲੀ, ਗੰਦੇ ਪਾਣੀ ਵਾਲੀ ਸੀਵਰੇਜ ਦੀ। ਇਹ ਸੁਣਨ ਚ ਆਇਆ ਵੀ ਰਾਤ ਦੇ ਹਨੇਰੇ ਸੀਵਰੇਜ ਪਿਆ ਹੋਇਆ, ਇਹਦੀ ਦਿੱਕਤ ਪਹਿਲਾਂ ਸਾਡੇ ਕੌਂਸਲ ਦੇ ਅਧਿਕਾਰੀ ਜਿਹੜੇ ਨੇ, ਕਰਮਚਾਰੀ ਨੇ, ਇਹਨਾਂ ਨੇ ਜ਼ੋਰ ਬਹੁਤ ਲਾਇਆ, ਪਰ ਉਹ ਮਸ਼ੀਨਾਂ ਦੀ ਘਾਟ ਹੋਣ ਕਾਰਨ ਪੁਖਤਾ ਪ੍ਰਬੰਧ ਨਹੀਂ ਹੋ ਸਕੇ, ਉਹ ਹੱਲ ਨਹੀਂ ਹੋਇਆ। ਪਰ ਮੰਤਰੀ ਸਾਹਿਬ ਦੇ ਧਿਆਨ 'ਚ ਤੁਹਾਡੇ ਮਾਧਿਅਮ ਰਾਹੀਂ ਆਇਆ ਵੀ ਇਹ ਜਿਹੜਾ ਬਾਰਾਂ, ਤੇਰਾਂ ਔਰ ਚੌਦਾਂ ਵਾਰਡ ਨੇ ਜਿਹੜੇ, ਇਹ ਨਰਕ ਦੀ ਜ਼ਿੰਦਗੀ ਭੋਗ ਰਹੇ ਨੇ। ਮੰਤਰੀ ਸਾਹਿਬ ਨੇ ਇਹਨਾਂ ਨੂੰ ਸਹੂਲਤ ਦੇਣ ਲਈ ਆਹ ਲੁਧਿਆਣੇ ਤੋਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਸੁਪਰ ਸੈਕਸ਼ਨ ਮਸ਼ੀਨ ਮੰਗਾਈ ਆ, ਜਿਹੜੀ ਇਹ ਗਾਦ ਨੂੰ ਸੱਕ ਕਰਕੇ ਅਹ, ਮਤਲਬ ਪਾਈਪਾਂ ਨੂੰ ਖਾਲੀ ਕਰ ਦੂਗੀ, ਫਿਰ ਸਮੱਸਿਆ ਅ, ਹੱਲ ਹੋ ਜੂਗੀ।
ਇਹ ਅੱਜ ਮੈਂ ਤਾਂ ਕਹੂੰਗਾ ਕਿ ਸਾਰੇ ਮੰਤਰੀ ਨੂੰ ਵੀ, ਇਹਦੇ ਕੌਂਸਲਰਾਂ ਨੂੰ ਵੀ ਭਾਜੜ ਪਈ ਪਈ ਆ। ਅੱਜ ਨੰਬਰ ਬਣਾਉਣ ਨੂੰ ਸਾਰੇ ਪਹੁੰਚੇ ਆ, ਪਰ ਜਦ ਬਾਰ-ਬਾਰ ਜਾ ਕੇ ਅਸੀਂ ਕਮੇਟੀ ਦਾ ਕੁੰਡਾ ਖੜਕਾਉਂਦੇ ਆ, ਇੱਥੋਂ ਸਾਡੀਆਂ ਭੈਣਾਂ ਬੀਬੀਆਂ ਜਾ ਕੇ ਜਾਂ ਮੰਤਰੀ ਦੇ ਉੱਥੇ ਦਫ਼ਤਰ ਚ ਆਉਂਦੀਆਂ, ਜਾ ਕੇ ਆਉਂਦੀਆਂ ਨੇ, ਉਹ ਸਾਫ਼ ਹੀ ਪੱਲਾ ਝਾੜ ਦਿੰਦੇ ਨੇ, ਕਮੇਟੀ ਦਾ ਕੰਮ ਆ ਕਮੇਟੀ ਵਾਲੇ ਕਰਾਉਣਗੇ, ਕਮੇਟੀ ਦਾ ਕੰਮ ਆ ਕਮੇਟੀਆਂ ਕਰਾਉਣਗੇ। ਅੱਜ ਜਦ ਪ੍ਰਧਾਨ ਨੇ ਆਪਣੀਆਂ ਪਾਵਰਾਂ ਵਰਤ ਕੇ ਧਾਰਾ ਪੈਂਤੀ ਦੇ ਅਧੀਨ ਇਹ ਕੰਮ ਕਰਾਉਣ ਵਾਸਤੇ ਅੱਜ ਮਸ਼ੀਨਾਂ ਭੇਜੀਆਂ ਨੇ, ਉੱਥੇ ਵੀ ਰਾਜਨੀਤੀ ਹੋ ਰਹੀ ਹੈ। ਅੱਜ ਕਹਿ ਰਹੇ ਨੇ ਕਿ ਅਸੀਂ ਮਸ਼ੀਨਾਂ, ਚਲੋ ਕੋਈ ਮੰਗਾਉਂਦਾ, ਅਸੀਂ ਤਾਂ ਕਹਿੰਦਾ ਤੁਸੀਂ ਰੋਜ਼ ਮਸ਼ੀਨਾਂ ਮੰਗਾਓ, ਲੋਕਾਂ ਦੇ ਕੰਮ ਤਾਂ ਕਰਾਓ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਰੋਜ਼ ਤੜਫਦੀਆਂ ਨੇ, ਬੱਚੇ ਰੋਜ਼ ਸਕੂਲਾਂ ਨੂੰ ਜਾਂਦੇ ਨੇ, ਔਖੇ ਰਹਿੰਦੇ ਆ। ਕੌਂਸਲਰ ਕਿਸੇ ਵੀ ਪਾਰਟੀ ਦਾ ਹੋਵੇ, ਪਰ ਕੰਮ ਤਾਂ ਲੋਕਾਂ ਦੇ ਹਿੱਤਾਂ ਦੇ ਨੇ। ਲੋਕ ਜਿਹੜੇ ਰੋਜ਼ ਪਰੇਸ਼ਾਨ ਹੁੰਦੇ ਨੇ, ਸਾਡੇ ਬੱਚੇ, ਸਾਡੇ ਬਜ਼ੁਰਗ ਪਰੇਸ਼ਾਨ ਹੁੰਦੇ, ਗੁਰਦੁਆਰੇ ਜਾਣਾ ਕਿਸੇ ਨੇ ਤਾਂ ਪਰੇਸ਼ਾਨ ਹੈ, ਜੇ ਕਿਸੇ ਨੇ ਸਕੂਲ ਜਾਣਾ, ਕਿਸੇ ਨੇ ਕੰਮ ਤੇ ਜਾਣਾ ਤਾਂ ਪਰੇਸ਼ਾਨ ਹੈ। ਸੋ ਇਸ ਲਈ ਅਸੀਂ ਇਹ ਸਰਕਾਰ ਨੂੰ ਇਹ ਬਾਰ-ਬਾਰ ਦਹਾਈ ਦਿੰਦੇ ਆ ਕਿ ਤੁਸੀਂ ਕੋਈ ਡੱਕਾ ਤੋੜ ਲਓ, ਤਿੰਨ ਸਾਲ ਹੋ ਗਏ ਤੁਸੀਂ ਇੱਕ ਵੀ ਕੰਮ ਖੰਨੇ ਛੱਡੋ, ਸਮੁੱਚੇ ਪੰਜਾਬ 'ਚ ਇੱਕ ਕੰਮ ਨਹੀਂ ਕਰਾਇਆ। ਅੱਜ ਨੰਬਰ ਬਣਾਉਣ ਮਸ਼ੀਨਾਂ ਆ ਗਈਆਂ, ਆ ਕਾਉਂਸਲਰ ਵੀ ਤੁਰੇ ਫਿਰਦੇ ਨੇ ਆਮ ਆਦਮੀ ਦੇ, ਆ ਹੋਰ ਵੀ ਜਿਹੜੇ ਇੱਧਰੋਂ ਉੱਧਰੋਂ ਭੱਜ ਕੇ ਗਏ ਆ ਉਹ ਵੀ ਤੁਰੇ ਫਿਰਦੇ ਨੇ। ਕਿ ਗੱਲਾਂ ਇਹ ਇਹ ਕੋਈ ਬੜੀਆਂ ਵਧੀਆ ਗੱਲਾਂ ਨਹੀਂ ਹੈਗੀਆਂ। ਮੈਂ ਕਹੂੰਗਾ ਵੀ ਕੰਮ ਕਰਕੇ ਦਿਖਾਓ ਲੋਕਾਂ ਨੂੰ, ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਕੰਮ ਕਰਕੇ ਦਿਖਾਓ, ਨੰਬਰ ਘੱਟ ਬਣਾਇਆ ਕਰੋ, ਕੰਮ ਵੱਧ ਕਰਿਆ ਕਰੋ। ਅੱਜ ਜੇ ਕੋਈ ਜੇ ਕੋਈ ਪ੍ਰਧਾਨ ਨੂੰ ਐਪਲੀਕੇਸ਼ਨਾਂ ਬਾਰ-ਬਾਰ ਲੋਕਾਂ ਨੇ ਦਿਖਾਈ ਦਿੱਤੀ, ਮੀਡੀਆ ਤੇ ਖਬਰ ਚੱਲੀ, ਅੱਜ ਜੇ ਕੋਈ ਮਸ਼ੀਨਾਂ ਆ ਗਈਆਂ ਤਾਂ ਅੱਜ ਨੰਬਰ ਬਣਾਉਣ ਸਾਰੇ ਆ। ਮੈਂ ਤਾਂ ਕਹੂੰ ਤੁਸੀਂ ਰੋਜ਼ ਆਓ, ਤੁਹਾਡੇ ਆਪਦੇ ਵਾਰਡ ਨੇ, ਤੁਹਾਡਾ ਆਪਦਾ ਸ਼ਹਿਰ ਆ, ਤੁਸੀਂ ਰੋਜ਼ ਆਓ, ਪਰ ਕੰਮ ਤਾਂ ਕਰਾਓ ਲੋਕਾਂ ਦੇ। ਸੀਵਰੇਜ ਦੁਬਾਰਾ ਪਟਾ ਕੇ ਇਹਨੂੰ ਸਹੀ ਕਰਾ ਦਿਓ, ਜਿਹੜਾ ਸੀਵਰੇਜ ਨਹੀਂ ਪਿਆ ਉਹਨੂੰ ਸੀਵਰੇਜ ਪਵਾ ਦਿਓ, ਲੋਕਾਂ ਨੂੰ ਵਾਟਰ ਸਪਲਾਈ ਦੀ ਸਹੂਲਤ ਦਿਓ, ਲੋਕਾਂ ਨੂੰ ਸੀਵਰੇਜ ਦੀ ਸਹੂਲਤ ਦਿਓ। ਲੋਕਾਂ ਸਾਡੇ ਬੱਚੇ ਅੱਜ ਮੱਛਰ ਲੜ ਕੇ ਮਲੇਰੀਆ ਨਾਲ ਮਰ ਰਹੇ ਨੇ, ਸਾਡੇ ਲੋਕ ਪਰੇਸ਼ਾਨ, ਬਜ਼ੁਰਗ ਪਰੇਸ਼ਾਨ ਹੋ ਰਹੇ ਨੇ, ਸਾਡੇ ਲੋਕ ਕੰਮਾਂ ਕਾਰਾਂ ਜਾਣ ਵਾਲੇ ਪਰੇਸ਼ਾਨ ਹੋ ਰਹੇ ਨੇ। ਸੋ ਮੈਂ ਬਾਰ-ਬਾਰ ਇਹ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਨੂੰ, ਤੂੰ ਵੀ ਜਾਗ ਲੈ, ਹੁਣ ਜਾਗ ਕੇ ਲੋਕਾਂ ਦੇ ਕੰਮ ਕਰਾ ਲਾ। ਤੈਨੂੰ ਲੋਕਾਂ ਨੇ ਫਤਵਾ ਦਿੱਤਾ, ਸਰਕਾਰ ਤੁਹਾਡੀ ਬਣੀ ਆ, ਤੁਸੀਂ ਲੋਕਾਂ ਦੇ ਕੰਮ ਕਰਕੇ ਦਿਖਾਓ। ਹਾਂ, ਇੱਕ ਇੱਕ ਇਹ ਗੱਲ ਜ਼ਰੂਰ ਹੈ ਕਿ ਮੈਂ ਮੈਨੂੰ ਪਹਿਲਾਂ ਵੀ ਗੱਲ ਮੈਂ ਕੀਤੀ ਹੈ ਕਿ ਜੇ ਲੋਕਾਂ ਦੇ ਵਿੱਚ ਵਿਚਰੇ ਹੋਣ, ਲੋਕਾਂ 'ਚ ਰਹੇ ਹੋਣ, ਕੋਈ ਕੌਂਸਲਰ ਬਣ ਕੇ ਆਇਆ ਹੋਵੇ, ਕੋਈ ਸਰਪੰਚ ਬਣ ਕੇ ਆਇਆ ਹੋਵੇ, ਜ਼ਰੂਰ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਦਾ ਹੁੰਦਾ। ਪਰ ਜਦ ਉੱਪਰੋਂ ਕੋਈ ਪੈਰਾਸ਼ੂਟ ਰਾਹੀਂ ਗਿਰ ਜਾਂਦਾ, ਇੱਕਦਮ ਲੋਕ ਬਣਾ ਦਿੰਦੇ ਆ, ਫਿਰ ਲੋਕਾਂ ਦੀ ਚਿੰਤਾ ਨਹੀਂ ਹੁੰਦੀ। ਜ਼ਮੀਨੀ ਪੱਧਰ ਤੇ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ, ਉਹਨਾਂ ਦੀ ਕੋਈ ਚਿੰਤਾ ਨਹੀਂ ਹੁੰਦੀ। ਇਸ ਲਈ ਮੈਂ ਬਾਰ-ਬਾਰ ਇਹ ਕਹਿਣਾ ਕਿ ਲੋਕਾਂ ਦੇ ਦੁੱਖੜੇ ਸੁਣੇ ਜਾਣ, ਸਾਡੀਆਂ ਬੀਬੀਆਂ, ਭੈਣਾਂ, ਬਜ਼ੁਰਗਾਂ, ਬੱਚਿਆਂ ਦੇ ਦੁੱਖੜੇ ਸੁਣੇ ਜਾਣ, ਇੱਥੇ ਸੀਵਰੇਜ ਦਾ ਪੱਕਾ ਮਸਲਾ ਹੱਲ ਕਰਾਇਆ ਜਾਵੇ।
पहले ई ओ साहब की तरफ से सीवरेज बोर्ड के साथ पत्र व्यवहार किया जा रहा था, क्योंकि आगे डीसिल्टिंग का प्रोसेस वही करवाते हैं, पर उनकी तरफ से कोई प्रोसेस नहीं हुआ। फिर हमने किराए पे एस्टीमेट किराए पे मशीन मंगवाने के लिए एस्टीमेट तैयार किया ताकि पब्लिक की प्रॉब्लम सॉर्ट आउट हो सके। उस पर ई ओ साहब ने हमें परवानगी दे दी थी और भी पैंतीस की धारा पे अधीन पे प्रधान जी इस पे परवानगी दे के किराए पे मशीन मंगवा ले, पर प्रधान जी ने अभी परवानगी दी नहीं थी और पब्लिक को बड़ी हरासमेंट हो रही थी, परेशान हो रही थी। इस कारण मंत्री साहब ने ये मशीनें मंगवा दी और पब्लिक की प्रॉब्लम को सॉर्ट आउट कर दिया। ये मंत्री साहब ने मशीनें मंगवाई हैं प्रॉब्लम सॉल्व करने के लिए।
ਤੁਹਾਡੇ ਕਹਿਣ ਦਾ ਮਤਲਬ ਜੇ ਨਗਰ ਕੌਂਸਲ ਦੇ ਪ੍ਰਧਾਨ ਨੇ ਉਹਨਾਂ ਨੂੰ ਜ਼ਿਆਦਾ ਇਹਦੇ 'ਚ ਸਾਈਨ ਨਹੀਂ ਕੀਤੇ ਔਰ ਮੰਤਰੀ ਸਾਹਿਬ ਦੇ ਆਦੇਸ਼ਾਂ ਤੇ ਇਹ ਕੰਮ ਹੋ ਰਿਹਾ ਸਰ।
अभी हाँ जी, हाँ जी, मंत्री साहब के आदेश पे उन्होंने मशीनें मंगवाई हैं। हाँ जी।
ਠੀਕ ਹੈ, ਧੰਨਵਾਦ।